ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜਿਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵੋ, ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਇਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਕਲਯੁਗ ਕੇ ਅਵਤਾਰ, ਹਾਜ਼ਰ ਨਾਜ਼ਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ। ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸੋ ਕਿਉ ਵਿਸਰੈ ਜੇ ਘਾਲ ਨਾ ਭਾਨੈ, ਸੋ ਕਿਉ ਵਿਸਰੈ ਜੇ ਕੀਆ ਜਾਣੈ। ਜਿਸ ਪ੍ਰਮਾਤਮਾ ਨੇ ਇਨਸਾਨ ਨੂੰ ਪੈਦਾ ਕੀਤਾ ਹੈ, ਉਸ ਪ੍ਰਮਾਤਮਾ ਦੇ ਪਰਥਾਏ ਕਿਸੇ ਦਾ ਦਾਨ ਪੁੰਨ ਕਰਦਾ, ਕਿਸੇ ਦੀ ਹੈਲਪ ਕਰਦਾ, ਜਾਂ ਚੰਗਾ ਕਰਮ ਚੰਗੀ ਸੋਚ ਵਿਚਾਰ ਰੱਖਦਾ, ਸਤਿਗੁਰੂ ਕਹਿੰਦੀ ਸਤਿਗੁਰੂ ਕਹਿੰਦੇ ਨੇ ਇਹਦੀ ਘਾਲ ਸਤਿਗੁਰੂ ਥਾਈਂ ਨਹੀਂ ਜਾਣ ਦਿੰਦੇ, ਇਹਦੀ ਘਾਲ ਕੀਤੀ ਹੋਈ ਸਤਿਗੁਰੂ ਅਜਾਈਂ ਨਹੀਂ ਜਾਣ ਦਿੰਦੇ। ਘਰੀ ਘਰੀ ਕਾ ਸਤਿਗੁਰੂ ਕਹਿੰਦੇ ਨੇ ਰੱਬ ਲੇਖਾ ਦਿੰਦੇ ਨੇ, ਘਰੀ ਘਰੀ ਕਾ ਲੇਖਾ ਪਰਮਾਤਮਾ ਦੇ ਦਰ 'ਤੇ ਹੁੰਦਾ ਹੈ ਅਤੇ ਉਹਦਾ ਹਿਸਾਬ ਕਿਤਾਬ ਸਤਿਗੁਰੂ ਜਦੋਂ ਦਿੰਦੇ ਨੇ ਸੰਗਤ ਜੀ ਪੂਰਾ ਬਾ ਕਮਾਲ ਸਾਨੂੰ ਬਖਸ਼ਿਸ਼ਾਂ ਕਰਦੇ ਨੇ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਭਾਈ ਜਿਹੜਾ ਪਰਮਾਤਮਾ ਸਾਡੀ ਖਿੰਨ ਜਿੰਨੀ ਵੀ ਕੀਤੀ ਹੋਈ ਘਾਲ ਨੂੰ ਸਤਿਗੁਰੂ ਅਜਾਈਂ ਨਹੀਂ ਜਾਣ ਦਿੰਦੇ। ਸੋ ਕਿਉ ਵਿਸਰੈ ਜੇ ਕੀਆ ਜਾਣੈ। ਜਿਸ ਪਰਮਾਤਮਾ ਨੇ ਸਤਿਗੁਰੂ ਕਹਿੰਦੇ ਨੇ ਇਨਸਾਨ ਦਾ ਰਤਾ ਭਰ ਵੀ ਸਤਿਗੁਰਾਂ ਨੇ ਇਹਦਾ ਰੱਖਿਆ ਨਹੀਂ ਹੈ। ਭਾਵੇਂ ਇਹਨੇ ਚੰਗੀ ਸੋਚ ਵਿਚਾਰ ਰੱਖੀ, ਚੰਗੇ ਕਰਮ ਕੀਤੇ, ਕਿਸੇ ਦੀ ਹੈਲਪ ਕੀਤੀ, ਮਤਲਬ ਚੰਗੇ ਕਰਮ ਕਰਨੇ, ਰੱਬ ਨੇ ਉਹਦਾ ਬਾ ਕਮਾਲ ਇਹਨੂੰ ਹਿਸਾਬ ਕਿਤਾਬ ਦਿੱਤਾ ਹੈ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਕਿ ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ। ਪਰਮਾਤਮਾ ਨੂੰ ਵਿਸਾਰੀ ਨਾ, ਉਹ ਇਕੱਲਾ ਤੈਨੂੰ ਦਾਤਾ ਨਹੀਂ ਦੇ ਰਿਹਾ, ਉਹ ਇਕੱਲਾ ਤੇਰੇ 'ਤੇ ਰਹਿਮਤਾਂ ਨਹੀਂ ਵਰਸਾ ਰਿਹਾ। ਰੱਬ ਦੀ ਅਦੁੱਤੀਆਂ ਦਾਤਾਂ ਜਿਹੜੀਆਂ ਵਰਸ ਰਹੀਆਂ ਨੇ ਨਾ, ਪਿਛਲੇ ਜਨਮ ਦਾ ਵੀ ਤੇਰਾ ਆਗੈ ਸੁਖ ਮੇਰੇ ਮੀਤਾ ਪਾਛੇ ਆਨੰਦ ਪ੍ਰਭ ਕੀਤਾ। ਅੱਗੇ ਦਾ ਵੀ ਸਤਿਗੁਰੂ ਤੇਰਾ ਸਵਾਰਤੇ ਨੇ ਅਤੇ ਪਿਛਲਾ ਜੋ ਕੁਝ ਹੋ ਗਿਆ ਸਤਿਗੁਰੂ ਉਹਨੂੰ ਵੀ ਸਫਲਾ ਕਰ ਦਿੰਦੇ ਨੇ। ਤਾਂ ਪਰ ਸਤਿਗੁਰੂ ਕਰਦੇ ਨੇ ਇਹਦੇ ਨਾਲ ਜੇ ਉਹਨੂੰ ਰੱਬ ਨੂੰ ਚੇਤੇ ਰੱਖੇਗਾ, ਰੱਬ ਦੀ ਯਾਦ ਦੇ ਵਿੱਚ ਸਮਾਂ ਗੁਜ਼ਾਰੇਗਾ, ਉਦੋਂ ਸਤਿਗੁਰੂ ਰਹਿਮਤਾਂ ਵਰਸਾਉਂਦੇ ਨੇ ਕਿ ਉਸ ਪਰਮਾਤਮਾ ਨੂੰ ਚੇਤੇ ਰੱਖ ਜੋ ਸਭ ਕੁਝ ਦੇ ਰਹੇ ਹੈ। ਤੈਨੂੰ ਮੰਗਣਾ ਨਹੀਂ ਆਉਂਦਾ ਸੀ, ਰੱਬ ਫਿਰ ਵੀ ਦੇ ਰਹੇ ਸੀ ਤੈਨੂੰ। ਜ਼ਿੰਦਗੀ ਦੇ ਵਿੱਚ ਸਤਿਗੁਰੂ ਕਹਿੰਦੇ ਨੇ ਇਨਸਾਨ ਦੀ ਸਿਆਣਪ ਜਦੋਂ ਤੱਕ ਇਹਨੂੰ ਸਮਝ ਆਉਂਦੀ ਹੈ ਨਾ, ਉਦੋਂ ਤੱਕ ਇਨਸਾਨ ਰੱਬ ਤੋਂ ਕੋਹਾਂ ਦੂਰ ਹੋ ਜਾਂਦਾ ਹੈ। ਸਤਿਗੁਰੂ ਕਹਿੰਦੇ ਨੇ ਦੁਨੀਆ 'ਤੇ ਆਉਂਦਾ ਹੈ ਤਾਂ ਜਦੋਂ ਦੁਨੀਆ 'ਤੇ ਆਉਂਦਾ ਪਹਿਲਾਂ ਪਿਆਰ ਲੱਗਾ ਥਨ, ਦੂਜੇ ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਈਆ ਭਾਬੀ ਬੇਵ, ਚੌਥੇ ਪਿਆਰ ਉਪੰਨੀ ਖੇਡ। ਇਹਦੇ ਖੇਡਾਂ ਵਿਆਪਦੀਆਂ ਜਾਂਦੀਆਂ ਨੇ, ਕਦੇ ਭੁੱਖ ਕਰਕੇ, ਕਦੇ ਦੁੱਖ ਕਰਕੇ, ਕਦੇ ਆਪਣਿਆਂ ਕਰਕੇ। ਸਤਿਗੁਰੂ ਕਹਿੰਦੇ ਨੇ ਉਸ ਖੇਡ ਦੇ ਵਿੱਚ ਇਤਨਾ ਮਸਤ ਹੋ ਜਾਂਦਾ ਔਰ ਰੱਬ ਨੂੰ ਭੁੱਲ ਜਾਂਦਾ ਹੈ। ਰੱਬ ਨੂੰ ਐਸਾ ਭੁੱਲਿਆ, ਜੋ ਕੁਝ ਹੁਣ ਤੱਕ ਰੱਬ ਦੇ ਰਿਹਾ ਮਾਤਾ ਦੇ ਉਦਰ ਦੇ ਵਿੱਚ, ਪਰਮਾਤਮਾ ਨੇ ਇਹਦਾ ਚੰਗੇ ਤਰੀਕੇ ਦੇ ਨਾਲ ਜੋ ਰੱਬ ਨੇ ਇਹਨੂੰ ਦੁਨੀਆ 'ਤੇ ਆਇਆ, ਮੰਨ ਲਓ ਰੱਬ ਨੇ ਤੇ ਪੂਰੀ ਰਹਿਮਤ ਕਿਰਪਾ ਕੀਤੀ ਰੱਖੀ। ਤਾਂ ਜਦੋਂ ਰੱਬ ਦੇ ਆਸਰੇ 'ਤੇ ਦੁਨੀਆ 'ਤੇ ਆਇਆ, ਸਤਿਗੁਰੂ ਕਹਿੰਦੇ ਨੇ ਇਨਸਾਨ ਨੇ ਜਿੰਦ ਜਿਹਦਾ ਆਸਰਾ ਸੀ ਉਹਨੂੰ ਭੁੱਲ ਜਾਂਦਾ, ਜਿਹੜਾ ਇਹਨੂੰ ਰੱਖਦਾ ਤਾਂ ਉਹਨੂੰ ਭੁੱਲ ਜਾਂਦਾ। ਜਠਰ ਅਗਨ ਦਾ ਜ਼ਿਕਰ ਕਰਦੇ ਨੇ ਵਿਦਵਾਨ ਸੱਜਣ ਕਿ ਜਠਰ ਅਗਨ ਹੈ ਮਾਤਾ ਦੇ ਉਦਰ ਦੀ, ਮਾਤਾ ਦੇ ਪੇਟ ਦੀ। ਪੁੱਠਾ ਲਮਕੇ ਉੱਥੇ ਵੀ ਕਿਰਪਾ ਕੀਤੀ ਰੱਬ ਨੇ, ਇਹਨੂੰ ਬਚਾਇਆ, ਦੁਨੀਆ 'ਤੇ ਆਇਆ। ਤਾਂ ਦੁਨੀਆ 'ਤੇ ਜਦੋਂ ਆਇਆ ਸਤਿਗੁਰੂ ਕਹਿੰਦੇ ਨੇ ਕਿ ਇਹ ਬਿਰਤੀ ਬਣੇਗੀ ਇਹਦੀ, ਆਪ ਮੁਕਤ ਮੁਕਤ ਕਰਿਆ ਸੰਸਾਰ, ਆਪ ਵੀ ਮੁਕਤ ਹੋਵੇਗਾ, ਦੁਨੀਆ ਨੂੰ ਵੀ ਕਰੇਗਾ। ਇਹ ਤਾਂ ਆਪ ਦਾ ਆਪਣਾ ਬੇੜਾ ਵੀ ਵਹਾ ਲਿਆ, ਦੁਨੀਆ ਦਾ ਵੀ ਬੇੜਾ ਵਾਹੁੰਦਾ ਪਿਆ। ਆਪ ਵੀ ਨਰਕ ਦੇ ਕੰਢੇ 'ਤੇ ਖੜ੍ਹਾ ਅਤੇ ਦੁਨੀਆ ਵੀ ਰਸਾਤਲ ਦੇ ਕੰਢੇ 'ਤੇ ਖੜ੍ਹਾ ਕਰ ਲਈ ਹੈ, ਕਿਉਂਕਿ ਮਾੜੇ ਕਰਮ ਇੱਦਾਂ ਦੇ ਨੇ, ਮਾੜੀ ਸੋਚ ਵਿਚਾਰ ਇੱਦਾਂ ਦੀ ਹੈ।
ਸਤਿਗੁਰੂ ਕਹਿੰਦੇ ਨੇ ਤੇਰਾ ਬਣਨਾ ਸੀ ਕਿ ਸੋ ਕਿਉ ਵਿਸਰੈ, ਜਿਹਨੇ ਸਭ ਕੁਝ ਦੀ ਆ ਉਹਨੂੰ ਵਿਸਾਰਦਾ ਕਿਉਂ ਆ, ਜਿਹਨੇ ਸਭ ਕੁਝ ਤੈਨੂੰ ਬਖਸ਼ਿਸ਼ ਕੀਤਾ ਹੈ। ਰੱਬ ਨੂੰ ਚੇਤੇ ਰੱਖ, ਰੱਬ ਦੀ ਯਾਦ ਦੇ ਵਿੱਚ ਰਹਿ। ਸੋ ਕਿਉ ਵਿਸਰੈ ਜੇ ਜੀਵਨ ਜੀਆ, ਸੋ ਕਿਉ ਵਿਸਰੈ ਜੇ ਜੀਵਨ ਜੀਆ। ਹੁਣ ਰੱਬ ਨੇ ਜੀਵਨ ਦਿੱਤਾ, ਰੱਬ ਦੇ ਹੱਥ ਦੇ ਵਿੱਚ ਹੈ ਜੀ ਸਾਡੀ ਜ਼ਿੰਦਗੀ ਦਾ। ਹੁਣ ਉਹਨੇ ਰੱਬ ਨੇ ਜਦੋਂ ਸੱਦਾ ਆਉਣਾ ਰੱਬ ਦਾ, ਉਹਦੀ ਆਪਣੀ ਮਰਜ਼ੀ ਹੈ। ਇਹਨੇ ਕੱਚੀ ਵਾਢੀ, ਉਹਨੇ ਨਹੀਂ ਵੇਖਣਾ ਕਿ ਕੱਚਾ ਹੈ ਪੱਕਾ ਹੈ, ਆਪਣੇ ਹਿਸਾਬ ਦੇ ਨਾਲ ਰੱਬ ਨੇ ਤਾਂ ਹੁਕਮ ਚਲਾ ਦੇਣਾ ਹੈ। ਹੁਣ ਸਤਿਗੁਰੂ ਕਹਿੰਦੇ ਨੇ ਤੂੰ ਦੁਨੀਆ 'ਤੇ ਆਇਆ, ਰੱਬ ਦੇ ਨਾਲ ਕੁਝ ਗੱਲਾਂ ਕਰਕੇ ਆਇਆ, ਕੌਲ ਕਰਾਰ ਕਰਕੇ ਆਇਆ, ਮੈਂ ਸਿਮਰਨ ਕਰਾਂਗਾ, ਮੈਂ ਬੰਦਗੀ ਕਰਾਂਗਾ, ਮੈਂ ਦਾਨ ਪੁੰਨ ਕਰਾਂਗਾ, ਬੜੇ ਵਾਅਦੇ ਕਰਕੇ ਮਰਨ ਲਿਖਾਏ ਮੰਡਲ ਮੈਂ ਆਏ। ਦੁਨੀਆ 'ਤੇ ਆਉਂਦਾ ਸਤਿਗੁਰੂ ਕਹਿੰਦੇ ਨੇ ਭੁੱਲ ਗਏ। ਹੁਣ ਗੁਰੂ ਅਰਜਨ ਦੇਵ ਮਹਾਰਾਜ ਜੀ ਇਤਨਾ ਆਸਰਾ, ਇਤਨੀ ਇਹਨੂੰ ਕਹਿ ਰਹੇ ਨੇ ਕਿ ਰੱਬ ਦੇ ਆਸਰੇ ਦੇ ਨਾਲ ਚੱਲ ਭਾਈ, ਰੱਬ ਦੇ ਆਸਰੇ ਦੇ ਨਾਲ ਚੱਲੇਗਾ, ਤੇਰੀ ਜ਼ਿੰਦਗੀ ਦਾ ਆਧਾਰ ਪਰਮਾਤਮਾ ਜੀ ਨੇ, ਤੇਰੀ ਜ਼ਿੰਦਗੀ ਦਾ ਟੇਕ ਪਰਮਾਤਮਾ ਜੀ ਨੇ। ਪਰਮਾਤਮਾ ਦੇ ਆਸਰੇ ਦੇ ਨਾਲ ਸਤਿਗੁਰੂ ਕਹਿੰਦੇ ਨੇ ਭਾਈ ਉਹ ਪਰਮਾਤਮਾ ਨੇ ਤੈਨੂੰ ਜੀਵਨ ਜੀਆ। ਜੇ ਤੂੰ ਜ਼ਿੰਦਗੀ ਜਿਉਂ ਰਿਹਾ ਨਾ ਤਾਂ ਸਵਾਸ ਲੈ ਰਹੇ ਆ, ਪਰਮਾਤਮਾ ਦੇ ਆਸਰੇ ਦੇ ਨਾਲ ਲੈ ਰਹੇ ਆ। ਪਰਮਾਤਮਾ ਦੇ ਆਸਰੇ ਤੋਂ ਬਿਨਾਂ ਕੁਝ ਵੀ ਨਹੀਂ ਹੈ। ਤਾਂ ਸਤਿਗੁਰੂ ਕਹਿੰਦੇ ਨੇ ਫਿਰ ਜਿਹੜਾ ਜਿਹਦਾ ਸਾਡਾ ਇੱਕ ਸਿਮਰਨ ਵੀ, ਸਤਿਗੁਰੂ ਕਹਿੰਦੇ ਨੇ ਕਿ ਹਰ ਹਰ ਨਾਮ ਜਪੰਦੜਿਆਂ ਕਿਨ ਢਿੱਲ ਨਾ ਕੀਜੀ ਮੇਰੀ ਜਿੰਦੜੀਏ, ਮਤ ਸਹੁ ਜਾਪੈ ਆਵੈ ਕਿ ਨਾ ਆਵੈ ਰਾਮ। ਕਿ ਢਿੱਲ ਨਾ ਕਰੀਂ, ਚੰਗਾ ਤੰਦਰੁਸਤ ਹੈ ਤੂੰ, ਢਿੱਲ ਨਾ ਕਰੀਂ, ਰੱਬ ਨੇ ਤੈਨੂੰ ਤਰੱਕੀਆਂ ਦਿੱਤੀਆਂ ਨੇ, ਢਿੱਲ ਨਾ ਕਰੀਂ, ਜਿਤਨਾ ਤੇਰੇ ਕੋਲ ਸਮਾਂ ਹੈ ਤਾਂ ਢਿੱਲ ਨਾ ਕਰੀਂ, ਕਿਉਂਕਿ ਰੱਬ ਨੇ ਤੈਨੂੰ ਸਮਾਂ ਦਿੱਤਾ ਕਿ ਤੂੰ ਰੱਬ ਦੀ ਸਿਫਤ ਕਰ ਸਕੇ, ਰੱਬ ਦੇ ਗੁਣ ਗਾ ਸਕੇ, ਜੋ ਕੁਝ ਦਿੱਤਾ ਰੱਬ ਨੇ ਉਹਦਾ ਧੰਨਵਾਦ ਕਰ ਸਕੇ। ਤਾਂ ਇਹ ਵੀ ਚੇਤਾ ਨਾਲ ਰੱਖੀ, ਅੱਜ ਗੁਮਾਨ ਕਰ ਲਏਗਾ, ਇੱਕ ਸਵਾਸ ਦਾ ਕੋਈ ਪਤਾ ਨਹੀਂ ਹੈ। ਮਤ ਸੌ ਜਾਪੈ ਆਵੈ ਕਿ ਨਾ ਆਵੈ ਰਾਮ। ਇੱਕ ਅਸੀਂ ਤਾਂ ਸਾਲਾਂ ਦਾ ਮਿੱਥਾ ਬੈਠੇ ਹਾਂ ਨਾ ਕਿ ਅਗਲੇ ਸਾਲ ਇੱਦਾਂ ਹੋਣਾ ਜਾਂ ਇੱਦਾਂ ਕਰਨਾ, ਕਈ ਸਾਲਾਂ ਦਾ ਮਿੱਥ ਲੈਂਦੇ ਹਾਂ। ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਭਾਈ ਇੱਕ ਸਵਾਸ ਦਾ ਪਤਾ ਨਹੀਂ ਹੈ, ਜਿਹੜਾ ਅੰਦਰ ਗਿਆ ਉਹਨੇ ਵਾਪਸ ਆਉਣਾ ਜਾਂ ਨਹੀਂ ਆਉਣਾ। ਤੂੰ ਬੜਾ ਮਿੱਥ ਲੈਂਦਾ ਕਿ ਆਹ ਵੀ ਕੁਝ ਕਰ ਲੈ। ਸਤਿਗੁਰੂ ਕਹਿੰਦੇ ਚੰਗੀ ਗੱਲ ਹੈ, ਚਾਹੇ ਤੂੰ ਮਿੱਥ ਵੀ ਲਿਆ, ਚੰਗਾ ਵੀ ਮਿੱਥਿਆ ਕਰਨਾ ਕਿ ਮੈਂ ਚੰਗਾ ਇੱਦਾਂ ਕਰਨਾ, ਮੈਂ ਇੱਦਾਂ ਕਰਨਾ। ਸਤਿਗੁਰੂ ਕਹਿੰਦੇ ਨੇ ਇਹ ਇਨਸਾਨ ਦਾ ਸੋ ਕਿਉ ਵਿਸਰੈ ਜੇ ਅਗਨ ਮੈਂ ਰਾਖੈ। ਕੱਲਾ ਰੱਬ ਇਹਨੂੰ ਸਵਾਸਾਂ ਦੀ ਲੜੀ ਨੂੰ ਨਹੀਂ ਪਰੋ ਰਿਹਾ ਕਿ ਇਹਨੂੰ ਬਰਕਰਾਰ ਇਹਨੂੰ ਰੱਖਿਆ ਹੋਇਆ, ਰੱਬ ਨੇ ਅਗਨ ਤੋਂ ਵੀ ਬਚਾ ਕੇ ਰੱਖਿਆ ਹੋਇਆ। ਕਿਤਨੇ ਧਰਮ ਨੇ, ਹੁਣ ਸਾਰੇ ਧਰਮ ਇਹਨੂੰ ਅਗਨ ਤੋਂ ਹੀ ਬਚਾ ਰਹੇ ਨੇ।
ਸਾਰੇ ਧਰਮ ਹੀ ਉਪਦੇਸ਼ ਕਰਦੇ ਨੇ ਕਿ ਰੱਬ ਦੀ ਬੰਦਗੀ ਕਰੋ, ਰੱਬ ਦਾ ਸਿਮਰਨ ਕਰੋ, ਇਹ ਉਪਦੇਸ਼ ਹੈ ਸਾਰਿਆਂ ਦਾ। ਅਤੇ ਫਿਰ ਵੀ ਨਾ ਸ਼ੁਕਰਾ ਬੰਦਾ ਉਸ ਜਿਸ ਤੋਂ ਇਹਨੂੰ ਸਤਿਗੁਰੂ ਕਹਿੰਦੇ ਨੇ, ਜੋ ਤੈਨੂੰ ਦਿਸਦਾ ਭਾਈ ਇਹ ਅੱਗ ਹੈ, ਜੋ ਤੈਨੂੰ ਦਿਸਦਾ ਹੈ ਨਾ ਇਹ ਨਰ ਨਰਕ ਹੈ। ਪਰ ਬਦਕਿਸਮਤੀ ਇਨਸਾਨ ਦੀ ਹੱਥ ਵੀ ਉਸੇ ਨੂੰ ਪਾਉਂਦਾ। ਬਦਕਿਸਮਤੀ ਇਹਦੇ ਕਰਕੇ ਬਣਦੀ ਹੈ ਇਨਸਾਨ ਦੀ, ਕਿਉਂਕਿ ਇਹਦੇ ਮਾੜੇ ਕਰਮ ਬਣ ਜਾਂਦੇ ਨੇ, ਮਾੜੀ ਸੋਚ ਵਿਚਾਰ ਬਣ ਜਾਂਦੀ ਹੈ। ਸਤਿਗੁਰੂ ਕਹਿੰਦੇ ਨੇ ਆਪਣਾ ਰਹਿਣ ਸਹਿ ਸਹਿਣ ਦੁਨੀਆ ਦਾ ਤਰੀਕਾ ਸੁਧਾਰ ਲੈ, ਪਰ ਇਹ ਉਹ ਨਹੀਂ ਸੁਧਾਰਦਾ। ਜਿਨ੍ਹਾਂ ਨੇ ਆਪਣਾ ਜ਼ਿੰਦਗੀ ਦਾ ਤਰੀਕਾ ਸੁਧਾਰਿਆ ਨਾ, ਜ਼ਿੰਦਗੀ ਦਾ ਤਰੀਕਾ ਇਹ ਨਹੀਂ ਹੈ ਸੰਗਤ ਜੀ ਕਿ ਨੇ ਮੰਨ ਲਓ ਕਿ ਉੱਚੇ ਮਹਿਲ ਮਾੜੀਆਂ ਦੇ ਵਿੱਚ ਰਹਿਣ ਲੱਗ ਗਏ ਆ, ਚੰਗੀ ਮਾਇਆ ਆ ਗਈ। ਜਿਨ੍ਹਾਂ ਜਿਹਨੇ ਝੌਂਪੜੀ ਦੇ ਵਿੱਚ ਰਹਿੰਦੇ ਸੀ ਨਾ ਜਿਹੜੇ ਭਗਤ ਰਵਿਦਾਸ ਜੀ ਵਰਗੇ, ਕਬੀਰ ਜੀ ਵਰਗੇ, ਜ਼ਿੰਦਗੀ ਦਾ ਸਲੀਕਾ ਉਹ ਹੁੰਦਾ ਜਿਹੜਾ ਜ਼ਿੰਦਗੀ ਦੇ ਆਧਾਰ 'ਤੇ ਹੋਵੇ। ਜ਼ਿੰਦਗੀ ਦਾ ਤਰੀਕਾ ਇਹ ਹੁੰਦਾ ਕਿ ਜਿਸ ਜ਼ਿੰਦਗੀ ਰੱਬ ਨੇ ਦਿੱਤੀ ਹੈ ਉਹਦਾ ਸ਼ੁਕਰਾਨੇ ਹੋ ਰਹੇ ਨੇ, ਉਹਦਾ ਧੰਨਵਾਦ ਹੋ ਰਿਹਾ। ਅਤੇ ਜ਼ਿੰਦਗੀ ਦੇ ਆਧਾਰ 'ਤੇ ਫਿਰ ਇਹ ਕਿਸੇ ਦੀ ਜਦੋਂ ਜ਼ਿੰਦਗੀ ਦੇ ਵਿੱਚ ਵਿਚਰਦਾ, ਇਹ ਕਿਸੇ ਨੂੰ ਜ਼ਿੰਦਗੀ ਬਖਸ਼ਿਸ਼ ਕਰਦਾ, ਕਿਸੇ ਦੀ ਜ਼ਿੰਦਗੀ ਨਹੀਂ ਲੈਂਦਾ। ਕਿਰਤ ਦੇ ਇਤਨੀ ਰਿਸਪੈਕਟ ਕਰਦਾ, ਕਿਰਤ ਦੇ ਆਧਾਰ 'ਤੇ ਜਦੋਂ ਚੱਲਦਾ, ਇਹ ਕਿਸੇ ਨੂੰ ਕਿਰਤ ਦਿੰਦਾ, ਕਿਸੇ ਦੀ ਕਿਰਤ ਉਜਾੜਦਾ ਨਹੀਂ ਹੈ। ਦੁਨੀਆ ਦੇ ਵਿੱਚ ਇਹ ਰੁਪਈਆ ਦਿੰਦਾ ਹੈ, ਕਿਸੇ ਦਾ ਰੁਪਈਆ ਉਜਾੜਦਾ ਨਹੀਂ। ਪਰ ਬਦਕਿਸਮਤੀ ਤਾਂ ਹੈ ਨਾ, ਉਲਟ ਹੋਇਆ ਇਨਸਾਨ ਦਾ। ਕਿਸੇ ਦੇ ਕੋਲ ਸਕੂਨ ਹੈ ਉਹ ਉਜਾੜ ਦਿੱਤਾ, ਕਿਸੇ ਦਾ ਰਿਸ਼ਤਾ ਬਣਿਆ ਉਹ ਉਜਾੜ ਦਿੱਤਾ, ਕਿਉਂਕਿ ਇਨਸਾਨ ਇੱਦਾਂ ਦਾ ਬਣਿਆ ਕਿ ਵਿਦਵਾਨ ਸੱਜਣ ਕਹਿੰਦੇ ਨੇ ਸੱਪ ਦਾ ਡੰਗਿਆ ਦਾ ਇਲਾਜ ਹੈ, ਜ਼ਹਿਰ ਦਾ ਇਲਾਜ ਹੈ, ਅੱਜ ਦੇ ਇਨਸਾਨ, ਕਲਯੁੱਗ ਦੇ ਇਨਸਾਨ ਦਾ ਕੋਈ ਇਲਾਜ ਨਹੀਂ ਹੈ। ਇੱਕ ਵਾਰ ਇਹਨੇ ਕੰਨ ਦੇ ਵਿੱਚ ਜ਼ਹਿਰ ਪਾ ਦਿੱਤੀ, ਉਹਦਾ ਕੋਈ ਇਲਾਜ ਨਹੀਂ ਹੈ। ਪਰਿਵਾਰਾਂ ਦੇ ਪਰਿਵਾਰ, ਘਰਾਂ ਦੇ ਘਰ ਉਜਾੜੇ ਨੇ ਅਤੇ ਉਜੜਦੇ ਰਹੇ ਨੇ। ਇਤਨੀ ਜ਼ਹਿਰ ਇਨਸਾਨ ਦੇ ਕੋਲ, ਇੱਕ ਵਾਰ ਜ਼ਹਿਰ ਪੈ ਗਈ ਨਾ, ਇਹ ਪਾਣੀ ਖੂਨ ਨੂੰ ਵੀ ਪਾਣੀ ਬਣਾ ਦਿੰਦੀ ਹੈ ਇਨਸਾਨ ਦੇ। ਹੈ ਤਾਂ ਬੋਲੀ ਨੇ, ਉਹਨੇ ਡੰਗ ਮਾਰਿਆ ਗਰੁੜ ਮੰਤਰ ਦੇ ਨਾਲ, ਅਨੇਕਾਂ ਔਖਦੀਆਂ ਨੇ, ਅਤੇ ਜਿਹੜਾ ਡੰਗ ਮਾਰ ਰਹੇ ਹੈ ਤਾਂ ਉਹਨੂੰ ਬਸ ਕਰਨ ਦਾ ਵੀ ਮੰਤਰ ਹੈ। ਗਰੁੜ ਮੰਤਰ ਜੋਗੀ ਬੀਨ ਵਜਾਉਂਦੇ ਨੇ ਜਦੋਂ ਗਰੁੜ ਮੰਤਰ ਹੈ ਉਹਨੂੰ ਕਹਿੰਦੇ ਨੇ, ਉਹਨੂੰ ਬਸ ਕਰਨ ਦੇ ਵਿੱਚ ਬਸ ਕੀਤਾ ਜਾਂਦਾ। ਕਿਤਨਾ ਵੀ ਭਾਵੇਂ ਜ਼ਹਿਰੀਲਾ ਸੱਪ ਹੋਵੇ, ਜੋਗੀ ਵੀਰ ਉਹਨੂੰ ਕਰੇ ਲੈਂਦੇ ਨੇ ਬਸ ਦੇ ਵਿੱਚ। ਪਰ ਜਿਹੜਾ ਇਨਸਾਨ ਇੱਦਾਂ ਦਾ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਗੱਲ ਦੀ ਹਾਮੀ ਭਰਦੇ ਨੇ, ਮੋਹਰ ਲਾ ਰਹੇ ਨੇ, ਸਭੇ ਔਖਦ ਕੀਤੇ ਹਨ ਨਿੰਦਕ ਕਾ ਦਾਰੂ ਨਾਹੀ। ਜਿਹੜਾ ਕਿਸੇ ਦੇ ਕੰਨਾਂ ਦੇ ਵਿੱਚ ਜ਼ਹਿਰ ਪਾਣ ਲੱਗ ਗਿਆ, ਉਹ ਆਪ ਵੀ ਨਰਕ ਹੈ, ਜਿੱਥੇ ਤੱਕ ਜਾਵੇਗਾ ਨਰਕ ਹੀ ਲੈ ਕੇ ਜਾਵੇਗਾ। ਐਦਾਂ ਦੇ ਬੰਦੇ ਦਾ ਕੋਈ ਇਲਾਜ ਨਹੀਂ ਹੈ। ਸਤਿਗੁਰੂ ਲੋਕ ਦਾ ਸੁੱਖ, ਪਰਲੋਕ ਦਾ ਸੁੱਖ, ਹਰ ਇੱਕ ਚੀਜ਼ ਦਿੰਦੇ ਨੇ ਸਤਿਗੁਰੂ। ਕਿਹੜਾ ਸੁੱਖ ਨਹੀਂ ਹੈ? ਚੁਰਾਸੀ ਦਾ ਗੇੜ ਸਾਡਾ ਕੱਢਦੇ ਨੇ, ਪਰ ਬਦਕਿਸਮਤੀ ਉਹਦੀ ਹੈ ਕਿ ਜਿਹੜਾ ਬਦਲਦਾ ਨਹੀਂ ਆਪਣੇ ਆਪ ਨੂੰ। ਸਤਿਗੁਰੂ ਕਹਿੰਦੇ ਨੇ ਭਾਈ ਦੁਨੀਆ ਦੇ ਅੰਦਰ ਵਿਚਰਨਾ ਤਾਂ ਬਦਲਣਾ ਬੜਾ ਜ਼ਰੂਰੀ ਹੈ।
ਜੇ ਕੁਝ ਹਾਸਲ ਕਰਨਾ ਰੱਬ ਦੇ ਦਰ ਤੋਂ ਤਾਂ ਇਹਨੂੰ ਬਦਲਣਾ ਪਵੇਗਾ। ਬਦਕਿਸਮਤੀ ਇਹ ਬਦਲਦਾ ਨਹੀਂ ਆਪਣੇ ਆਪ ਨੂੰ। ਸਤਿਗੁਰੂ ਕਹਿੰਦੇ ਨੇ ਅਗਨ ਦੇ ਵਿੱਚੋਂ ਕੱਢਿਆ ਤਾਂ ਰੱਬ ਨੇ ਕੱਢਿਆ। ਅਤੇ ਅੱਗੇ ਗੁਰ ਪ੍ਰਸਾਦ ਕੋ ਬਿਰਲਾ ਲਾਖੈ। ਲਾਖੇ ਦਾ ਅਰਥ ਹੁੰਦਾ ਸਮਝਣਾ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਮਝਾ ਦਿੱਤਾ ਅਤੇ ਇਸ ਗੱਲ ਨੂੰ ਕਹਿੰਦੇ ਕੋਈ ਬਿਰਲਾ ਲਾਖੇਗਾ, ਕੋਈ ਬਿਰਲਾ ਜਾਣੇਗਾ। ਸੋ ਕਿਉ ਬਿਸਰੈ ਜੇ ਬਿਖ ਤੇ ਕਾਢੈ। ਹੁਣ ਜਦੋਂ ਸਮਝ ਗਏ ਆ, ਬਿਖ ਕਹਿੰਦੇ ਆ ਜ਼ਹਿਰ, ਹੁਣ ਜ਼ਹਿਰ ਨੂੰ ਥੋੜ੍ਹਾ ਖਾਵੇਗਾ, ਜ਼ਹਿਰ ਨੂੰ ਥੋੜ੍ਹਾ ਹੱਥ ਲਾਵੇਗਾ। ਇਹਦਾ ਬੋਲਣਾ ਜ਼ਹਿਰ, ਇਹਦਾ ਵੇਖਣਾ ਜ਼ਹਿਰ, ਇਹਦਾ ਸੁਣਨਾ ਜ਼ਹਿਰ, ਇਹਦੀ ਕਿਰਤਕਾਰ ਜ਼ਹਿਰ। ਕਿਹੜੀ ਹੈ ਜਿਹੜੀ ਜ਼ਿੰਦਗੀ ਦੇ ਵਿੱਚ ਇਹਦੀ ਇਹਨੇ ਜ਼ਹਿਰ ਬਣਾਈ ਨਹੀਂ ਹੈ? ਹਰ ਇੱਕ ਚੀਜ਼ ਇਹਦੇ ਲਈ ਆਪਣੇ ਆਪ ਦੇ ਲਈ ਜ਼ਹਿਰ ਬਣਾ ਲਈ ਹੈ। ਜਦੋਂ ਗੁਰੂ ਦਾ ਗਿਆਨ ਲਵੇ, ਗੁਰ ਕੀ ਮੱਤ ਤੂੰ ਲੈ ਨੇ, ਗੁਰੂ ਦਾ ਗਿਆਨ ਲੈ ਲਿਆ, ਸਤਿਗੁਰੂ ਕਹਿੰਦੇ ਨੇ ਫਿਰ ਇਹਨੂੰ ਸਮਝ ਆਉਂਦੀ ਹੈ ਕੀ ਹੁੰਦਾ ਹੈ ਜਨਮ ਜਨਮ ਕਾ ਟੂਟਾ ਗੰਢ। ਸੁੱਖ ਕਰਕੇ ਤੜਫਦਾ ਰਿਹਾ, ਪਰਮਾਤਮਾ ਦੇ ਨਾਲ ਇਹਦੀ ਗੰਢ ਪੈ ਜੇ ਤੜਫਦਾ ਰਿਹਾ, ਤਾਂ ਜਦੋਂ ਇਹਨੇ ਅੰਦਰ ਗਿਆਨ ਇਹਦੇ ਹੋਇਆ, ਮਤਲਬ ਗਿਆਨ ਲਿਆ ਗੁਰੂ ਤੇ, ਗੁਰੂ ਨੇ ਐਸੀ ਕਿਰਪਾ ਕੀਤੀ ਇਸ ਪਿਆਰੇ ਦੇ ਜਨਮਾਂ ਜਨਮਾਂਤਰਾਂ ਦਾ ਟੁੱਟਾ ਹੋਇਆ। ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਆਗੈ ਸੁੱਖ ਅਗਲਾ ਪਿਛਲਾ, ਪਰਮਾਤਮਾ ਨੇ ਸਾਰੇ ਵਾਰੇ ਨਿਆਰੇ ਕਰ ਦਿੱਤੇ। ਆਗੈ ਸੁੱਖ ਮੇਰੇ ਮੀਤਾ ਪਾਛੇ ਆਨੰਦ ਪ੍ਰਭ ਕੀ। ਪਿਛਲਾ ਦੁੱਖ ਸੀ ਨਾ, ਤਾਂ ਸਤਿਗੁਰਾਂ ਨੇ ਪਿਛਲਾ ਵੀ ਕੱਢ ਦਿੱਤਾ ਕਿ ਹੁਣ ਤੇਰੇ ਦੁਬਾਰਾ ਅੱਗੇ ਨਹੀਂ ਆਵੇਗਾ ਜੋ ਕਮਾਇਆ, ਜੋ ਕੀਤਾ ਤੂੰ। ਇਤਨੀ ਸਤਿਗੁਰੂ ਇਹ ਰਹਿਮਤਾਂ ਬਰਸਾਉਂਦੇ ਨੇ। ਗੁਰ ਪੂਰੈ ਤਤ ਇਹ ਹੈ ਬੁਝਾਇਆ। ਸਤਿਗੁਰਾਂ ਨੇ ਭਾਈ ਤੈਨੂੰ ਤਤ ਬਸ ਇਹੀ ਬੁਝਾਇਆ। ਅਸਲੀਅਤ ਇਹੀ ਹੈ ਕਿ ਪ੍ਰਭ ਆਪਣਾ ਨਾਨਕ ਜਨ ਧਿਆਇਆ। ਜਿਹਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਧਿਆ ਲਿਆ, ਜਿਹਨੇ ਰੱਬ ਦੇ ਨਾਲ ਲਿਵ ਜੋੜ ਲਈ ਹੈ, ਉਹਦੇ ਵਾਰੇ ਨਿਆਰੇ ਹੋ ਗਏ ਨੇ। ਉਹਨੇ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਪਣੇ ਆਪ ਨੂੰ ਅਰਪਣ ਕਰ ਦਿੱਤਾ। ਗੁਰੂ ਦੇ ਕੋਲ ਜਾਈਦਾ ਆਪਣੇ ਭਾਵੇਂ ਕਿਸੇ ਇਸ਼ਟ ਨੂੰ, ਕਿਸੇ ਵੀ ਧਰਮ ਨੂੰ ਕੋਈ ਮੰਨਦਾ, ਉਹਦੇ ਮੁਤਾਬਕ ਚੱਲਣ ਦਾ ਫਿਰ ਫਾਇਦਾ ਜੇ ਆਪਣੇ ਮਨ ਨੂੰ ਅਰਪਣ ਕੀਤਾ ਜਾਵੇ। ਧਨ ਦੌਲਤ ਬੜੀ ਚੜ੍ਹਦੀ ਹੈ, ਬੜਾ ਇਹਨੇ ਹਾਜ਼ਰੀਆਂ ਵੀ ਬੜੀਆਂ ਭਰ ਲਈਆਂ ਨੇ, ਬਹੁਤ ਕੁਝ ਕਰਦਾ ਪਿਆ, ਪਰ ਮਨ ਦਾ ਕਦੇ ਜ਼ਿਕਰ ਨਹੀਂ ਕਰਦਾ। ਸਤਿਗੁਰੂ ਕਹਿੰਦੇ ਨੇ ਮਨ ਦੇ ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਦੀਆ ਹੈ ਮੋਲ। ਤੂੰ ਕਹਿੰਦੇ ਤਾਂ ਕਦੇ ਸੋਨਾ ਲੈ ਆਇਆ, ਕਦੇ ਚਾਂਦੀ, ਕਦੇ ਮਾਇਆ ਲੈ ਆਇਆ, ਕਦੇ ਕਹਿੰਦਾ ਮੈਂ ਇਤਨੀ ਸੇਵਾ ਕਰਦਾ, ਭੰਡਾਰੇ ਲਾ ਰਿਹਾ, ਬਹੁਤ ਕੁਝ ਕਰਦਾ ਪਿਆ ਰੱਬ ਨੂੰ ਪਾਉਣ ਦੇ ਲਈ। ਰੱਬ ਜੀ ਕਹਿੰਦੇ ਨੇ ਤੂੰ ਸਾਨੂੰ ਮਨ ਦੇ, ਮਨ ਅਰਪਣ ਕਰ, ਫਿਰ ਵੇਖ ਵੇਖੀ ਜ਼ਿੰਦਗੀ ਦਾ ਆਨੰਦ, ਫਿਰ ਵੇਖੀ ਕਿੱਦਾਂ ਵਾਰੇ ਨਿਆਰੇ ਹੁੰਦੇ ਨੇ। ਮਨ ਅਰਪਣ ਕਰਦਾ ਨਹੀਂ ਹੈ, ਉੱਥੇ ਆਪਣੀ ਮਰਜ਼ੀ ਕਰਦਾ।
ਸਤਿਗੁਰੂ ਕਹਿੰਦੇ ਨੇ ਮਨ ਜੀਤੈ ਜਗ ਜੀਤ। ਮਨ ਮਨ ਜਿੱਤ ਲਿਆ, ਜਗ ਜਿੱਤ ਲਿਆ। ਮਨ ਕਿਵੇਂ ਜਿੱਤਿਆ ਜਾਵੇਗਾ? ਗੁਰੂ ਨੂੰ ਅਰਪਣ ਕਰਕੇ। ਅਤੇ ਮਨ ਕਰਦਾ ਨਹੀਂ ਅਰਪਣ, ਫਿਰ ਤਾਂ ਹੀ ਦੁੱਖ ਕਲੇਸ਼, ਜ਼ਿੰਦਗੀ ਦੇ ਜੰਜਾਲ ਤਾਂ ਹੀ ਪੈਂਦੇ ਨੇ ਇਨਸਾਨ ਤੇ। ਧਰਮ ਵੀ ਹੈ, ਜੰਜਾਲ ਫੇਰ ਪਏ ਨੇ, ਕਿਉਂ? ਕਾਰਨ ਇਹੀ ਹੈ। ਦਾਨ ਪੁੰਨ ਕਰਦਾ। ਸਤਿਗੁਰੂ ਕਹਿੰਦੇ ਨੇ ਏਕ ਸ਼ਬਦ ਸਿਖਾਏ ਕੈ ਸਾ, ਭਾਈ ਗੁਰਦਾਸ ਜੀ ਕਹਿੰਦੇ ਨੇ ਕਿਸੇ ਪਿਆਰੇ ਨੂੰ ਮੰਨ ਲਓ ਆਪਾਂ ਜਿਵੇਂ ਹੁਣ ਵਿਚਾਰ ਰਹੇ ਹਾਂ, ਇੱਕ ਸ਼ਬਦ ਸੁਣਾ ਦੇਣਾ ਅਤੇ ਇੱਕ ਸ਼ਬਦ ਦੀ ਵਿਆਖਿਆ ਵੀ ਸੁਣਾ ਦੇਣੀ ਜਾਂ ਸੁਣ ਲੈਣੀ, ਤਾਂ ਕਹਿੰਦੇ ਇੱਦਾਂ ਹੈ ਕਿ ਦਾਨ ਪੁੰਨ ਕਰਨਾ ਨਾ, ਇਹ ਸੱਤ ਮੰਦਰ ਜਿਹੜੇ ਨੇ ਸੋਨੇ ਦੇ ਉਸਾਰ ਦਿੰਦੇ, ਸੱਤ ਧਰਮਸ਼ਾਲਾ ਉਸਾਰ ਦੇਣੀਆਂ, ਉਹ ਵੀ ਸੋਨੇ ਦੀਆਂ, ਸੱਤ ਮੰਦਰ ਉਸਾਰ ਦੀਨੇ ਕੰਚਨ ਕੇ। ਗੁਰ ਕਾ ਸ਼ਬਦ ਸਿਖਾਏ ਕੇ, ਗੁਰੂ ਦਾ ਇੱਕ ਸ਼ਬਦ ਸਿਖਾਉਣ ਦਾ। ਪਰ ਸਤਿਗੁਰੂ ਕਹਿੰਦੇ ਨੇ ਇਨਸਾਨ ਦਾ ਰੱਬ ਦੀ ਕੀਤੀ ਹੋਈ ਸੇਵਾ ਫੇਰ ਥਾਏ ਪੈਂਦੀ ਹੈ ਜਦੋਂ ਇਹ ਗੁਰੂ ਦੇ ਮੁਤਾਬਕ ਚੱਲਦਾ, ਮਨ ਅਰਪਣ ਕਰਨਾ ਪੈਂਦਾ ਜੀ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।